ਇੱਕ ਗੱਲ ਤੋਂ ਤਾਂ ਘੱਟੋ ਘੱਟ ਮੈਨੂੰ ਬਹੁਤ ਦੁੱਖ ਹੋਇਆ। ਹਰ ਰੋਜ਼ ਮੈਂ ਕੁਝ ਨਾ ਕੁਝ ਨਵਾਂ ਦੇਖਦਾ ਰਹਿਣਾ। ਲੀਡਰ ਆਪਣੇ ਕੋਲੇ ਆਉਂਦੇ ਨੇ ਪਿੰਡਾਂ 'ਚ, ਤੂੰ ਮੇਰਾ ਹੈ ਬਾਈ, ਤੇ ਉਹ ਕਹਿੰਦਾ ਹਾਂ ਜੀ, ਗੁਰਦੇਵ ਦੇ ਨਾਲ ਆਪਣੀ ਲੱਗਦੀ ਹੈ, ਬਾ ਕੋਈ ਨਹੀਂ ਗੁਰਦੇਵ ਤਾਂ ਤੂੰ ਆ, ਸਰਕਾਰ ਆ ਲੈਣ ਦੇ, ਪਰਚਾ ਪਾਵਾਂਗੇ ਗੁਰਦੇਵ ਤੇ। ਚਲੋ ਜੀ, ਉਹ ਲੜਾਤੇ ਆਪਸ ਚ, ਇੱਕ ਦੂਜੇ ਦੇ ਭੋਗ ਤੇ ਨਹੀਂ ਜਾਂਦੇ, ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ, ਉਹ ਤਾਂ ਫਲਾਨਿਆਂ ਦੀ ਦੂਜੀ ਪਾਰਟੀ ਦਾ ਹੈ। ਆਪਦੇ ਵਿਆਹਾਂ ਤੇ ਕੋਈ ਹੈਗਾ, ਕੋਈ ਰਹਿ ਗਿਆ ਸੀ? ਕੱਲਾ ਮੈਂ ਹੀ ਨਹੀਂ ਸੀ ਬਸ ਉੱਥੇ, ਮੈਨੂੰ ਬੁਲਾਉਂਦੇ ਨਹੀਂ, ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਹੈ ਜੀ। ਮੁਬਾਰਕਾਂ ਹੋਣ ਤੁਹਾਨੂੰ, ਤੁਹਾਡੇ ਕੋਲ ਘਰੇ ਖੁਸ਼ੀ ਦਾ ਮੌਕਾ ਹੈ, ਪਰ ਘੱਟੋ ਘੱਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ ਹੈ, ਕੋਈ ਲੈ ਲਾਂਗੇ ਇਹਨੂੰ। ਮਤਲਬ ਐਂ ਸਮਝਦੇ ਹੋ ਲੋਕਾਂ ਨੂੰ ਚਿੜੀਆਂ, ਕੀੜੇ ਮਕੌੜੇ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਮੈਂ ਕਿਸੇ ਦੇ ਕੋਈ ਨਿੱਜੀ ਫੰਕਸ਼ਨ ਤੇ ਮੈਂ ਕੋਈ ਇਤਰਾਜ਼ ਨਹੀਂ ਕਰਦਾ, ਕਰੋ, ਪਰ ਘੱਟੋ ਘੱਟ ਇਹ ਤਾਂ ਦੇਖ ਲਓ ਕਿ ਤੁਹਾਡੇ ਪਿੱਛੇ ਲੋਕ ਡਾਂਗਾਂ ਚੱਕੀ ਫਿਰਦੇ ਆ, ਤੁਸੀਂ ਲੜਾ ਕੇ ਆਏ ਹੋ ਉਹਨਾਂ ਨੂੰ। ਸੋ ਇਸ ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਜੀ, ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਜੀ। ਆਪਾਂ ਨੂੰ ਆਪ ਆਪਣੀਆਂ ਸਰਕਾਰਾਂ, ਆਪਦੇ ਵਰਗੇ ਲੋਕ ਲੈ ਕੇ ਆਓ, ਆਪਦੇ ਹੱਥ 'ਚ ਨਿਜ਼ਾਮ, ਆਪਦੇ ਹੱਥ 'ਚ ਸਿਸਟਮ ਲਓ। ਸਿਸਟਮ ਉਹਨਾਂ ਨੂੰ ਫੜਾ ਕੇ ਮੁੜ ਕੇ ਉਮੀਦ ਕਰਦੇ ਆ ਹੁਣ ਸਾਡੇ ਤੇ ਰਹਿਮ ਕਰਨਗੇ, ਜਦੋਂ ਹੈ ਹੀ ਨਹੀਂ ਰਹਿਮ ਉਹਨਾਂ ਦੇ। ਆ ਕਿੰਨੇ ਵਿਆਹ ਹੋਏ ਨੇ ਪਿਛਲੇ ਕਈ ਦਿਨਾਂ 'ਚ, ਕੋਈ ਨਹੀਂ ਹੋਣਾ ਇਹੋ ਜਿਹਾ ਵੀ ਆਪਾਂ ਨੂੰ ਤਾਂ ਐਂ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ 'ਚ ਮਿਲ ਗਏ, ਇਹ ਤਾਂ ਜੁੰਡਮ ਜੁੰਡੀ ਹੋਣਗੇ ਬਈ, ਇਹ ਤਾਂ ਇੱਕ ਦੂਜੇ ਦੇ ਥੱਪੜੋ ਥੱਪੜੀ ਹੋਣਗੇ। ਪਰ ਨਾ, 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 ਬੜੇ ਸੋਹਣੇ ਸੋਹਣੇ ਕੱਪੜੇ ਪਾ ਕੇ ਆ ਜੱਫੀਆਂ। ਤੂੰ ਕਿੰਨਿਆਂ ਕੁ ਨੂੰ ਬੁੱਧੂ ਬਣਾਇਆ, ਮੈਂ ਇੰਨਿਆਂ ਨੂੰ, ਮੈਂ ਇੰਨੇ ਸਾਲ ਮੈਂ ਵੀ ਬਣਾਇਆ ਬਈ, ਵਾਹ, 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 ਹੱਦ ਹੈ ਯਾਰ। ਦੇਖਿਆ ਸੀ ਨਾ, ਮੈਂ ਝੂਠ ਤਾਂ ਨਹੀਂ ਬੋਲਦਾ ਨਾ, ਤੁਹਾਨੂੰ ਕਿਵੇਂ ਲੱਗਿਆ ਸੀ ਨਾ ਉਦੋਂ, ਇਹ ਦੱਸੋ ਵੀ ਕਮਾਲ ਹੈ। ਆਪਾਂ ਆਪਣੇ ਫੁੱਫੜ ਲੜਿਆ ਹੋਵੇ ਨਾ, ਆਪਾਂ ਬੁਲਾਉਂਦੇ ਨੀ ਉਹਨੂੰ ਵਿਆਹ 'ਚ ਵੀ ਨਹੀਂ ਯਾਰ, ਪਰ ਬਾਕੀ ਗੁੱਸੇ ਹੋ ਜਾਣਗੇ ਯਾਰ, ਛੱਡ ਪਰੇ। ਫਿਰ ਕਹਿੰਦੇ ਨਹੀਂ ਤਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਇਹ ਕੰਮ, ਤੇ ਸਾਨੂੰ ਥੱਲੇ ਲਈ ਲਈ ਫਿਰ, ਤੇ ਸਾਨੂੰ ਵੀ ਉਠਾ ਲਓ ਤਾਂ ਫਿਰ। ਇੰਨਾ ਗੱਲਾਂ ਕਰਕੇ ਉਹ ਮੈਥੋਂ ਲੱਗਦੇ ਨੇ ਬਸ ਵੀ ਇਹ ਤਾਂ ਬੜਾ ਸੱਚ ਬੋਲਦਾ ਯਾਰ। ਮੈਂ ਬੋਲੂੰਗਾ, ਮੈਂ ਤਾਂ ਬੋਲੂੰ।
ਸੋ ਇਸ ਕਰਕੇ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਵਰਤਾਂ ਤੇ ਭੁੱਖ ਹੜਤਾਲਾਂ ਤੇ ਬੈਠੀ ਹੋਵੇ, ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹ ਇਹਨਾਂ ਦੇ ਗੁਰਛਰਲੇ ਉਡਾਈ ਜਾਂਦੇ ਹੋਣ, ਇਹਨਾਂ ਦੀਆਂ ਵੀਡੀਓ ਇਹੋ ਜਿਹੀਆਂ ਆਉਂਦੀਆਂ ਹੋਣ, ਫਿਰ ਲੋਕਾਂ ਨੂੰ ਦੁੱਖ ਹੁੰਦਾ। ਮਹਾਤਮਾ ਗਾਂਧੀ ਜੀ, ਉਹਨਾਂ ਕੋਲ ਕੁੜਤਿਆਂ ਦੀ ਕਮੀ ਨਹੀਂ ਸੀ ਵੀ ਉਹਨਾਂ ਕੋਲ ਕੁੜਤੇ ਨਹੀਂ ਹੈਗੇ ਸੀ। ਟਾਟਾਜ਼, ਬਿਰਲਾਜ਼ ਉਸ ਵੇਲੇ ਬਹੁਤ ਫੰਡਿੰਗ ਕਰਦੇ ਸੀਗੇ ਆਜ਼ਾਦੀ ਦੇ ਸੰਘਰਸ਼ 'ਚ। ਪਰ ਮਹਾਤਮਾ ਗਾਂਧੀ ਨੂੰ ਪਤਾ ਸੀ ਨਾ ਜੀ ਕਿ 80% ਦੇਸ਼ ਵਾਸੀਆਂ ਦੇ ਤਨ ਤੇ ਕੱਪੜਾ ਹੈ ਨਹੀਂ, ਤਾਂ ਉਹਨਾਂ ਨੇ ਆਪਣਾ ਕੁੜਤਾ ਉਤਾਰਤਾ ਸੀ। ਇਹ ਸਿੰਬੋਲਿਕ ਮੈਸੇਜ ਦਿੱਤਾ ਵੀ ਅਸੀਂ ਵੀ ਤੁਹਾਡੇ ਵਰਗੇ ਹਾਂ, ਕੋਈ ਗੱਲ ਨਹੀਂ। ਸੋ ਘੱਟੋ ਘੱਟ ਜੇ ਤੁਸੀਂ ਲੋਕਾਂ ਦਾ ਦੁੱਖ ਸਹਾਰ ਨਹੀਂ ਸਕਦੇ, ਉਹਨਾਂ ਦੁੱਖ ਵਰਗਾ ਮੂੰਹ ਤਾਂ ਬਣਾ ਲਓ ਵੀ ਹਾਂ ਯਾਰ ਤੁਹਾਡੇ ਨਾਲ ਆ। ਜੇ ਖੁਸ਼ੀ ਨਹੀਂ ਦੇ ਸਕਦੇ, ਘੱਟੋ ਘੱਟ ਤੰਗ ਤਾਂ